ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਰਾਤ ਦੇ ਮੌਸਮ ਦੀ, ਪਲੱਸ ਅਗਲੇ 4 ਦਿਨਾਂ ਦੇ ਮੌਸਮ ਦੀ। ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ ਆਉਂਦੇ 4 ਦਿਨਾਂ ਦੇ ਵਿੱਚ, ਇਹ ਰਿਪੋਰਟ ਤੁਹਾਨੂੰ ਦਿਆਂਗੇ। ਸਭ ਤੋਂ ਪਹਿਲਾਂ ਅੱਜ ਰਾਤ ਦੇ ਮੌਸਮ ਦੀ ਗੱਲ ਕਰ ਲੈਂਦੇ ਹਾਂ ਜੀ। ਮੌਸਮ ਤੁਸੀਂ ਇਸ ਵੇਲੇ ਦੀਆਂ ਤਾਜ਼ਾ ਸੈਟਲਾਈਟ ਤਸਵੀਰਾਂ, ਲਾਈਵ ਸੈਟਲਾਈਟ ਤਸਵੀਰਾਂ ਆਪਣੀ ਸਕਰੀਨ ਦੇ ਉੱਤੇ ਦੇਖ ਰਹੇ ਹਾਂ ਤੇ ਦਿਨ ਹੈ ਜੀ ਅੱਜ 26 ਦਸੰਬਰ, ਲਗਭਗ ਆਥਣ ਦੇ 7:15 ਵਜੇ ਅਸੀਂ ਇਹ ਵੀਡੀਓ ਬਣਾ ਰਹੇ ਹਾਂ। ਸਕਰੀਨ 'ਤੇ ਦੇਖ ਸਕਦੇ ਹਾਂ ਕਿ ਕੁਛ ਖੇਤਰਾਂ ਦੇ ਵਿੱਚ ਹਾਲੇ ਵੀ ਇਸ ਵੇਲੇ ਆਥਣ ਵੇਲੇ ਵੀ ਬੱਦਲਵਾਈ ਜਿਹੜੀ ਆ ਉੱਪਰਲੇ ਪੱਧਰ 'ਤੇ ਗੁਜ਼ਰ ਰਹੀ ਹੈ, ਜਿਹੜੀ ਕਿ ਅੱਜ ਦਿਨ ਭਰ ਗੁਜ਼ਰਦੀ ਰਹੀ ਹੈ। ਜੇਕਰ ਆਪਾਂ ਮਿਨੀਮਮ ਟੈਂਪਰੇਚਰ ਦੇਖਦੇ ਹਾਂ ਬੀਤੇ 24 ਘੰਟਿਆਂ ਦੇ, ਤੇ ਜਿਹੜੇ 5 ਤੋਂ ਲੈ ਕੇ 7 ਦੇ ਵਿਚਕਾਰ ਬਹੁਤੇ ਖੇਤਰਾਂ ਦੇ ਵਿੱਚ ਦਰਜ ਹੋ ਰਹੀ ਸੀ। ਸੋ ਅੱਜ ਦਾ ਜਿਹੜਾ ਮਿਨੀਮਮ ਟੈਂਪਰੇਚਰ ਦਾ ਡਾਟਾ ਹੋਏਗਾ, ਉਹ ਵੀ 6-7 ਦੇ ਆਸ-ਪਾਸ ਮਿਨੀਮਮ ਟੈਂਪਰੇਚਰ ਬਹੁਤੇ ਖੇਤਰਾਂ ਦੇ ਵਿੱਚ ਦਰਜ ਹੋਣ ਦੀ ਸੰਭਾਵਨਾ ਹੋਏਗੀ ਤੇ ਥੋੜ੍ਹੀ ਰਾਤ ਨਿੱਘੀ ਰਹਿ ਸਕਦੀ ਆ ਬੀਤੀਆਂ ਰਾਤਾਂ ਦੇ ਮੁਕਾਬਲੇ। ਕੋਹਰੇ ਦੇ ਬਿਲਕੁਲ ਆਸਾਰ ਨਹੀਂ ਆ, ਕਿਉਂਕਿ ਉੱਪਰਲੇ ਪੱਧਰ 'ਤੇ ਬੱਦਲ ਲੰਘਣੇ ਆ ਤੇ ਕੱਲ੍ਹ ਸਵੇਰੇ ਕੋਹਰੇ ਦੇ ਬਿਲਕੁਲ ਆਸਾਰ ਨਹੀਂ ਹੋਣਗੇ। ਧੁੰਦ ਵੱਡੇ ਪੱਧਰ 'ਤੇ ਕਾਇਮ ਰਹੇਗੀ। ਲਗਭਗ ਇੱਧਰੋਂ ਸ਼ੁਰੂ ਹੋ ਜਾਈਏ ਲਾਹੌਰ ਵਾਲੇ ਪਾਸੇ ਤੋਂ ਲੈ ਕੇ ਮਾਝਾ ਖੇਤਰ, ਦੁਆਬਾ ਖੇਤਰ ਅਤੇ ਪੁਆਧ ਖੇਤਰ, ਪੁਆਧ ਦੇ ਨਾਲ ਲੱਗਦੇ ਮਾਲਵੇ ਦੇ ਖੇਤਰ ਅਤੇ ਹਰਿਆਣੇ ਦੇ ਪੂਰਬੀ ਖੇਤਰ, ਉੱਤਰੀ ਖੇਤਰ ਵੀ ਹੋ ਸਕਦੇ ਆ ਕੁਛ, ਪਟਿਆਲੇ ਦੇ ਨਾਲ ਲੱਗਦੇ ਸਰਸਾ ਫਤਿਹਾਬਾਦ ਦੇ ਖੇਤਰ, ਸੰਗਰੂਰ, ਮਾਨਸਾ ਇਹਨਾਂ ਖੇਤਰਾਂ ਦੇ ਵਿੱਚ ਅਤੇ ਦਿੱਲੀ, ਗੁਰੂਗ੍ਰਾਮ, ਨੋਇਡਾ, ਪੱਛਮੀ ਯੂਪੀ ਇਹਨਾਂ ਖੇਤਰਾਂ ਦੇ ਵਿੱਚ, ਬਿਹਾਰ, ਬੰਗਾਲ, ਝਾਰਖੰਡ ਹੁੰਦੇ ਹੋਏ ਜਿਹੜੀ ਆ ਇੱਧਰ ਬੰਗਾਲ ਦੀ ਖਾੜੀ ਤੱਕ ਧੁੰਦ ਦੀ ਜਿਹੜੀ ਮੋਟੀ ਚਾਦਰ ਹੈ ਜਿਹੜੀ ਛਾ ਸਕਦੀ ਹੈ। ਸੋ ਧੁੰਦ ਦੇ ਜਿਹੜੇ ਅਲਰਟ ਨੇ ਉਹ ਉਸੇ ਤਰ੍ਹਾਂ ਕਾਇਮ ਨੇ। ਏਅਰ ਕੁਆਲਿਟੀ ਦੀ ਗੱਲ ਕਰੀਏ, ਹਵਾ ਪ੍ਰਦੂਸ਼ਣ ਦੀ, ਹਵਾ ਪ੍ਰਦੂਸ਼ਣ ਹਾਲੇ ਉਸੇ ਤਰ੍ਹਾਂ ਕਾਇਮ ਹੈ ਅਤੇ ਲਗਭਗ 150 ਤੋਂ ਲੈ ਕੇ 220, 230 ਦੇ ਆਸ-ਪਾਸ ਏਅਰ ਕੁਆਲਿਟੀ ਇੰਡੈਕਸ ਦਾ ਲੈਵਲ ਹੈ ਜਿਹੜਾ ਉਹ ਦਰਜ ਹੋ ਰਿਹਾ। ਇਸ ਵੇਲੇ ਦਾ ਜੋ ਲਾਈਵ ਡਾਟਾ ਹੈ ਉਹਦੇ ਵਿੱਚ ਵੀ 166, 168, 172, 74 ਦੇ ਆਸ-ਪਾਸ ਹਵਾ ਪ੍ਰਦੂਸ਼ਣ ਯਾਨੀ ਕਿ ਏਅਰ ਕੁਆਲਿਟੀ ਇੰਡੈਕਸ ਦਾ ਲੈਵਲ ਦਰਜ ਹੋ ਰਿਹਾ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ। ਸੋ ਅੱਜ ਰਾਤ ਮੌਸਮ ਵੈਸੇ ਤਾਂ ਮੀਂਹ ਰਹਿਤ ਹੈ, ਯਾਨੀ ਕਿ ਮੀਂਹ ਦੇ ਕੋਈ ਆਸਾਰ ਨਹੀਂ, ਬੱਦਲ ਉੱਪਰ ਦੇ ਲੰਘਦੇ ਰਹਿਣਗੇ, ਹਲਕੇ ਟੁੱਟਵੇਂ ਜਿਹੜੀ ਘਸਮੈਲੀ ਜਿਹੀ ਬੱਦਲਵਾਈ ਜਿਹੜੀ ਆ ਲੰਘਦੇ ਰਹਿਣ ਦੇ ਆਸਾਰ ਹੋਣਗੇ ਅਤੇ ਠੰਡ ਉਸੇ ਤਰ੍ਹਾਂ ਕਾਇਮ ਰਹੇਗੀ ਜੀ। ਧੁੰਦ ਕੱਲ੍ਹ ਵੱਡੇ ਪੱਧਰ 'ਤੇ ਛਾ ਸਕਦੀ ਹੈ, ਇਸ ਲਈ ਜਿਹੜੇ ਲੋਕਾਂ ਨੇ ਸਫ਼ਰ ਕਰਨਾ ਕੱਲ੍ਹ ਤੜਕੇ ਸਵੇਰੇ, ਉਹ ਆਪਣਾ ਇਹਤਿਆਤ ਵਰਤਣ, ਬੇਹੱਦ ਸਾਵਧਾਨੀ ਨਾਲ ਸਫ਼ਰ ਕਰਨ। ਇਸ ਤੋਂ ਇਲਾਵਾ ਆਉਂਦੇ ਜੇਕਰ 4 ਦਿਨਾਂ ਦੀ ਗੱਲ ਕਰੀਏ ਜੀ, 26 ਤਰੀਕ ਹੈ, 27, 28, 29, 30 ਮੌਸਮ ਧੁੰਦ ਵਾਲਾ ਹੋਏਗਾ। ਸੰਘਣੀ ਧੁੰਦ ਦੇ ਲਗਾਤਾਰ ਜਿਹੜੇ ਚਾਂਸ ਨੇ ਅਗਲੇ 4 ਦਿਨਾਂ ਦੇ ਵਿੱਚ ਧੁੰਦਾਂ ਇਸੇ ਤਰ੍ਹਾਂ ਜਿਹੜੀਆਂ ਚੱਲਦੀਆਂ ਰਹਿਣਗੀਆਂ ਅਤੇ ਧੁੰਦ ਤੋਂ ਤੁਸੀਂ ਬਚਾਅ ਰੱਖਣਾ। ਨਾਲ ਉਹਦੇ ਵਿੱਚ ਹਵਾ ਪ੍ਰਦੂਸ਼ਣ ਵੀ ਹੈ, ਇਸ ਲਈ ਪ੍ਰਦੂਸ਼ਣ ਵਾਲੇ ਪੱਖ ਤੋਂ ਵੀ ਜਿਹੜੇ ਸਿਹਤ ਪੱਖੋਂ ਮਰੀਜ਼ ਨੇ ਜਾਂ ਫਿਰ ਬਜ਼ੁਰਗ ਨੇ ਆਪਣਾ ਵਿਸ਼ੇਸ਼ ਤੌਰ 'ਤੇ ਧਿਆਨ ਰੱਖਣ ਅਤੇ ਧੁੰਦਾਂ ਤੋਂ ਜ਼ਰੂਰ ਬਚਣਾ। ਜਿੱਥੇ ਤੁਸੀਂ ਸਫ਼ਰ ਕਰ ਰਹੇ ਹੋਵੋਗੇ ਸਵੇਰ ਵੇਲੇ ਜਾਂ ਅੱਧੀ ਰਾਤ ਤੋਂ ਬਾਅਦ, ਜਿੱਥੇ ਤੁਹਾਨੂੰ ਧੁੰਦ ਬਹੁਤੇ ਵੱਡੇ ਖੇਤਰ ਦੇ ਵਿੱਚ ਤੁਹਾਨੂੰ ਜਾਪਦੀ ਹੈ ਧੁੰਦ ਪਈ ਹੋਈ ਆ, ਉੱਥੇ ਆਪਣਾ ਵਾਹਨ ਤੁਸੀਂ ਬੇਹੱਦ ਹੌਲੀ ਰਫ਼ਤਾਰ 'ਤੇ ਚਲਾਉਣਾ, ਸਫ਼ਰ ਤੋਂ ਗੁਰੇਜ਼ ਕੀਤਾ ਜਾਵੇ ਤਾਂ ਜ਼ਿਆਦਾ ਵਧੀਆ। ਜੇਕਰ ਆਪਾਂ ਆਉਂਦੇ 4 ਦਿਨਾਂ ਦੀ ਰਿਪੋਰਟ ਦੇਖਦੇ ਹਾਂ ਜੋ ਜਾਰੀ ਕੀਤੀ ਹੈ ਭਾਰਤੀ ਮੌਸਮ ਵਿਭਾਗ ਨੇ, ਅੰਕੜੇ ਜਾਰੀ ਕੀਤੇ ਨੇ, ਸਕਰੀਨ 'ਤੇ ਦੇਖ ਸਕਦੇ ਹਾਂ ਅਲਰਟ ਜਿਹੜੇ ਆ ਜਾਰੀ ਕੀਤੇ ਗਏ ਨੇ। ਹਾਲਾਂਕਿ ਇੱਥੇ ਨੋ ਵਾਰਨਿੰਗ ਲਿਖਿਆ ਹੋਇਆ, ਪਰ ਇਹ ਕੁਛ ਰਡਾਰ ਦੇ ਵਿੱਚ ਦਿੱਕਤ ਹੋ ਸਕਦੀ ਹੈ। ਬਾਕੀ ਔਰੇਂਜ ਅਲਰਟ ਹੈ ਜਿਹੜੇ ਅਗਲੇ 3-4 ਦਿਨਾਂ ਦੇ ਲਈ ਜਾਰੀ ਕੀਤੇ ਗਏ ਨੇ। ਇਹ ਸੰਘਣੀ ਧੁੰਦ ਦੇ ਅਲਰਟ ਨੇ ਜੀ। ਸੰਘਣੀ ਧੁੰਦ ਤੋਂ ਫਿਲਹਾਲ ਰਾਹਤ ਹਾਲੇ ਕੋਈ ਨਹੀਂ ਹੈ।
ਧੁੰਦਾਂ ਇਸੇ ਤਰ੍ਹਾਂ ਜਿਹੜੀਆਂ ਚੱਲਦੀਆਂ ਰਹਿਣ ਦੇ ਆਸਾਰ ਨੇ, ਠੰਡ ਵੀ ਇਸੇ ਤਰ੍ਹਾਂ ਵੱਧਦੇ ਰਹਿਣ ਦੇ ਆਸਾਰ ਹੋਣਗੇ। ਪਿੱਛੇ ਇੱਕ ਸਿਸਟਮ ਲੰਘ ਕੇ ਗਿਆ ਜਿਹੜਾ ਪਹਾੜਾਂ ਦੇ ਵਿੱਚ ਬਰਫ਼ਬਾਰੀ ਦਾ ਇੱਕ ਦੌਰ ਲਵਾ ਕੇ ਗਿਆ। ਪਹਾੜਾਂ ਤੋਂ ਥੱਲੇ ਉਤਰਦੀਆਂ ਜਿਹੜੀਆਂ ਉੱਤਰ ਪੱਛਮ ਦੀਆਂ ਖੁਸ਼ਕ ਹਵਾਵਾਂ ਨੇ, ਉਹ ਠਾਰਨੀਆਂ ਨੇ ਮੈਦਾਨਾਂ ਨੂੰ, ਅਤੇ ਇਸ ਕਰਕੇ ਜਿਹੜੀ ਆ ਠੰਡ ਉਹ ਬਹੁਤੇ ਵੱਡੇ ਪੱਧਰ 'ਤੇ ਜਿਹੜੀ ਚੱਲ ਰਹੀ ਹੈ ਅਤੇ ਆਉਂਦੇ ਦਿਨਾਂ ਦੇ ਵਿੱਚ ਠੰਡ ਇਸੇ ਤਰ੍ਹਾਂ ਚੱਲਦੇ ਰਹਿਣ ਦੇ ਆਸਾਰ ਨੇ, ਧੁੰਦਾਂ ਵੀ ਇਸੇ ਤਰ੍ਹਾਂ ਚੱਲਦੀਆਂ ਰਹਿਣ ਦੇ ਆਸਾਰ ਨੇ। ਅਤੇ ਅਲਰਟ ਜਿਹੜੇ ਅਗਲੇ 4 ਦਿਨਾਂ ਦੇ ਲਈ ਔਰੇਂਜ ਅਲਰਟ, ਇੱਕ ਵੱਡੇ ਪੱਧਰ 'ਤੇ ਅਲਰਟ ਹੁੰਦੇ ਨੇ ਜੋ ਪੰਜਾਬ ਦੇ ਵਿੱਚ ਜਾਰੀ ਕੀਤੇ ਜਾ ਚੁੱਕੇ ਨੇ। ਸੋ ਮੀਂਹ ਵਾਲਾ ਜਿਹੜਾ ਸਿਸਟਮ ਹੈ, ਅਸੀਂ ਤੁਹਾਨੂੰ ਜਿਵੇਂ ਦੱਸ ਰਹੇ ਸੀ ਕਿ ਦਸੰਬਰ ਦੇ ਅਖੀਰ ਦੇ ਵਿੱਚ ਆ ਸਕਦਾ ਹੈ, ਜਿਹਦੇ ਵਿੱਚ ਮੀਂਹ ਦੇ ਆਸਾਰ ਬਣਦੇ ਜਾ ਰਹੇ ਨੇ, ਯਾਨੀ ਕਿ 30 31 ਦਸੰਬਰ ਦੇ ਏੜ ਗੇੜ 'ਚ ਜਿਹੜਾ ਇੱਕ ਸਿਸਟਮ ਆ ਰਿਹਾ। ਇਹ ਸਿਸਟਮ 12 ਘੰਟੇ ਪਹਿਲਾਂ ਵੀ ਸ਼ੁਰੂ ਹੋ ਸਕਦਾ, 12 ਘੰਟੇ ਬਾਅਦ ਵੀ ਸ਼ੁਰੂ ਹੋ ਸਕਦਾ। ਸੋ ਇਹਦੇ ਵਿੱਚ ਮੀਂਹ ਦੇ ਆਸਾਰ ਨੇ, ਜਿਹੜੇ ਜ਼ਿਲ੍ਹਿਆਂ ਦੇ ਵਿੱਚ ਆਸਾਰ ਨੇ ਮੋਟੇ ਤੌਰ 'ਤੇ ਤੁਹਾਨੂੰ ਦੱਸ ਦਿੰਦੇ ਹਾਂ। ਫਿਲਹਾਲ ਇਹਦੇ ਉੱਤੇ ਜਿਹੜੇ ਉੱਤੇ ਥੱਲੇ ਵੀ ਜਿਹੜਾ ਸਿਸਟਮ ਹੋ ਸਕਦਾ। ਸ੍ਰੀ ਅੰਮ੍ਰਿਤਸਰ ਸਾਹਿਬ, ਗੁਰਦਾਸਪੁਰ, ਪਠਾਨਕੋਟ, ਜਲੰਧਰ, ਕਪੂਰਥਲਾ, ਹੁਸ਼ਿਆਰਪੁਰ, ਨਵਾਂਸ਼ਹਿਰ ਹਲਕੇ ਛਰਾਟੇ, ਕਿਤੇ ਦਰਮਿਆਨੇ ਛਰਾਟੇ ਇਹਨਾਂ ਜ਼ਿਲ੍ਹਿਆਂ ਦੇ ਵਿੱਚ। ਸੰਗਰੂਰ, ਮਾਨਸਾ, ਬਰਨਾਲਾ, ਪਟਿਆਲਾ, ਲੁਧਿਆਣਾ, ਸ਼੍ਰੀ ਫਤਿਹਗੜ੍ਹ ਸਾਹਿਬ, ਇਹਨਾਂ ਖੇਤਰਾਂ ਦੇ ਵਿੱਚ ਹਲਕੇ ਦਰਮਿਆਨੇ ਛਰਾਟੇ। ਚੰਡੀਗੜ੍ਹ, ਮੋਹਾਲੀ, ਰੋਪੜ, ਇਹਨਾਂ ਖੇਤਰਾਂ ਦੇ ਵਿੱਚ ਹਲਕੇ ਛਰਾਟੇ। ਫਾਜ਼ਿਲਕਾ, ਫਰੀਦਕੋਟ, ਫਿਰੋਜ਼ਪੁਰ, ਸ਼੍ਰੀ ਮੁਕਤਸਰ ਸਾਹਿਬ, ਮੋਗਾ ਔਰ ਇੱਧਰ ਸ਼੍ਰੀ ਤਰਨਤਾਰਨ ਸਾਹਿਬ, ਇਹਨਾਂ ਖੇਤਰਾਂ ਦੇ ਵਿੱਚ ਹਲਕੇ ਤੋਂ ਲੈ ਕੇ ਦਰਮਿਆਨੇ ਮੀਂਹ। ਸੋ ਇਹ ਜ਼ਿਲ੍ਹੇ ਨੇ ਜਿੱਥੇ ਮੀਂਹ ਦਾ ਜੋ ਡਾਟਾ ਸਾਨੂੰ ਪ੍ਰਾਪਤ ਹੋਇਆ ਕਿ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਮੀਂਹ ਦੇ ਜਿਹੜੇ ਚਾਂਸ ਬਣਦੇ ਜਾ ਰਹੇ ਨੇ। ਮੀਂਹ ਘੱਟ ਵੀ ਸਕਦੇ ਨੇ, ਕੁਛ ਖੇਤਰਾਂ ਨੂੰ ਮੀਂਹ ਛੱਡ ਵੀ ਸਕਦਾ ਹੈ। ਬਾਕੀ ਜਿਹੜੀ ਸਿਸਟਮ ਦੀ ਅਪਡੇਟ ਆ ਤੁਹਾਨੂੰ ਅਸੀਂ ਰੈਗੂਲਰ ਦਿੰਦੇ ਰਹਾਂਗੇ। ਧੰਨਵਾਦ ਜੀ, ਸ਼ੁਕਰੀਆ।